ਇਹ ਜਿਹੜਾ ਮੌਸਮ ਹੈ ਹਿਊਮਿਡਿਟੀ ਵਾਲਾ, ਇਹਦੇ ਵਿੱਚ ਜਲਦੀ ਵਾਇਰਲ ਇਨਫੈਕਸ਼ਨ ਹੋ ਰਿਹਾ। ਕੁਝ ਲੋਕਾਂ ਦੀ ਇਮਿਊਨਿਟੀ ਵੀ ਵੀਕ ਹੈ। ਕੁਝ ਅਸੀਂ ਇਹ ਵੀ ਕਰਦੇ ਹਾਂ ਕਿ ਅੱਜ ਬੁਖਾਰ ਹੋਇਆ ਹੈ, ਅੱਜ ਹੀ ਠੀਕ ਹੋਣਾ ਚਾਹੀਦਾ ਹੈ ਤੇ ਅਸੀਂ ਫਟਾਫਟ ਹੋਰ ਦਵਾਈਆਂ ਲੈਣ ਚਲੇ ਜਾਂਦੇ ਹਾਂ। ਬਟ ਇਹ ਹੈ ਕਿ ਵਾਇਰਲ ਫੀਵਰ ਇੱਕ ਟਾਈਮ ਲੈਂਦਾ ਹੈ, 3 ਜਾਂ 5 ਜਾਂ 7 ਦਿਨ। ਇਹ ਡਿਪੈਂਡ ਕਰਦਾ ਹੈ ਤੁਹਾਡੀ ਇਮਿਊਨਿਟੀ ਕਿੰਨੀ ਹੈ, ਤੁਸੀਂ ਕਿੰਨਾ ਅੱਛੀ ਤਰ੍ਹਾਂ ਆਪਣੇ ਆਪ ਨੂੰ ਮਤਲਬ ਡਾਈਟ ਦੇ ਰਹੇ ਹੋ। ਬਟ ਇਹ ਹੈ ਕਿ ਸਾਨੂੰ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਕਿ ਅਗਰ ਵਾਇਰਲ ਫੀਵਰ ਹੈ, ਫੀਵਰ ਦੇ ਵਿੱਚ ਅਗਰ ਬੁਖਾਰ 100 ਹੈ ਜਾਂ ਉਸ ਤੋਂ ਉੱਪਰ ਹੈ, ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਵੀ ਬੁਖਾਰ ਰੋਕਣ ਲਈ ਮੈਡੀਸਿਨ ਲਓ। ਬਟ ਇਹ ਹੈ ਕਿ ਤੁਹਾਨੂੰ ਵਾਇਰਲ ਫੀਵਰ ਵਿੱਚ ਹਮੇਸ਼ਾ ਉਹਨੂੰ ਥੋੜਾ ਟਾਈਮ ਦੇਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਆਪ ਹੀ ਬਾਡੀ ਦੀ ਇਮਿਊਨਿਟੀ ਇੰਨੀ ਅੱਛੀ ਹੁੰਦੀ ਹੈ ਕਿ ਉਹਨੂੰ ਕੰਟਰੋਲ ਕਰ ਲੈਂਦੀ ਹੈ। ਬਾਕੀ ਉਹਦੇ ਵਿੱਚ ਤੁਸੀਂ ਡਾਈਟ, ਹਲਕੀ ਡਾਈਟ, ਹਲਕਾ ਖਾਣਾ ਜੋ ਤੁਸੀਂ ਡਾਈਜੈਸਟ ਕਰ ਸਕੋ, ਅੱਛਾ ਐਸਾ ਕਾਰਬੋਹਾਈਡਰੇਟਸ ਖਾਓ ਜਿਹੜਾ ਗਲੂਕੋਜ਼ ਲੈਵਲ ਮੇਨਟੇਨ ਰਹੇ, ਪਾਣੀ ਦੀ ਹਾਈਡਰੇਸ਼ਨ ਅੱਛੀ ਰੱਖੋ ਤਾਂ ਕਿ ਜਿਹੜਾ ORS ਹੈ, ਨਿੰਬੂ ਪਾਣੀ ਹੈ, ਕੋਕੋਨਟ ਵਾਟਰ ਹੈ, ਇਹ ਚੀਜ਼ਾਂ ਲੈਂਦੇ ਰਹੋ, ਫਰੂਟਸ ਲਓ, ਅੱਛੀ ਮਤਲਬ ਇਦਾਂ ਦੀ ਹੈਲਦੀ ਡਾਈਟ ਲਓ ਜਿਹੜੀ ਡਾਈਜੈਸਟ ਵੀ ਹੋ ਜਾਏ ਅੱਛੀ ਤਰ੍ਹਾਂ। ਬਟ ਇਹ ਹੈ ਕਿ ਜਦੋਂ ਇਹ ਚੀਜ਼ਾਂ ਚੱਲ ਰਹੀਆਂ ਤਾਂ ਬਾਡੀ ਦੀ ਇਮਿਊਨਿਟੀ ਅੱਛੀ ਹੋਣੀ ਜ਼ਰੂਰੀ ਹੈ। ਤੁਸੀਂ ਉਸ ਬਿਮਾਰੀ ਨਾਲ ਤਾਂ ਹੀ ਲੜ ਪਾਓਗੇ ਜੇ ਤੁਹਾਡੀ ਬਾਡੀ ਦੀ ਇਮਿਊਨਿਟੀ ਅੱਛੀ ਹੈ। ਔਰ ਵਾਇਰਲ ਦੇ ਵਿੱਚ ਤਾਂ ਇਹੀ ਹੈ ਕਿ ਜਿੰਨੀ ਅੱਛੀ ਤੁਹਾਡੀ ਇਮਿਊਨਿਟੀ ਹੈ, ਉਨੀ ਜਲਦੀ ਵਾਇਰਲ ਇਨਫੈਕਸ਼ਨ ਨੂੰ ਤੁਸੀਂ ਲੜ ਪਾਉਂਦੇ ਹੋ ਜਾਂ ਉਹਦੀਆਂ ਕੰਪਲਿਕੇਸ਼ਨਸ ਤੋਂ ਬਚ ਜਾਂਦੇ ਹੋ। ਇਹ ਜਿਹੜਾ ਮੌਸਮ ਹੈ ਹਿਊਮਿਡਿਟੀ ਵਾਲਾ, ਇਹਦੇ ਵਿੱਚ ਜਲਦੀ ਵਾਇਰਲ ਇਨਫੈਕਸ਼ਨ ਹੋ ਰਿਹਾ ਹੈ। ਕੁਝ ਲੋਕਾਂ ਦੀ ਇਮਿਊਨਿਟੀ ਵੀ ਵੀਕ ਹੈ। ਕੁਝ ਅਸੀਂ ਇਹ ਵੀ ਕਰਦੇ ਹਾਂ ਕਿ ਅੱਜ ਬੁਖਾਰ ਹੋਇਆ ਹੈ, ਅੱਜ ਹੀ ਠੀਕ ਹੋਣਾ ਚਾਹੀਦਾ ਹੈ ਤੇ ਅਸੀਂ ਫਟਾਫਟ ਹੋਰ ਦਵਾਈਆਂ ਲੈਣ ਚਲੇ ਜਾਂਦੇ ਹਾਂ। ਬਟ ਇਹ ਹੈ ਕਿ ਵਾਇਰਲ ਫੀਵਰ ਇੱਕ ਟਾਈਮ ਲੈਂਦਾ ਹੈ, 3 ਜਾਂ 5 ਜਾਂ 7 ਦਿਨ। ਇਹ ਡਿਪੈਂਡ ਕਰਦਾ ਹੈ ਤੁਹਾਡੀ ਇਮਿਊਨਿਟੀ ਕਿੰਨੀ ਹੈ, ਤੁਸੀਂ ਕਿੰਨਾ ਅੱਛੀ ਤਰ੍ਹਾਂ ਆਪਣੇ ਆਪ ਨੂੰ ਮਤਲਬ ਡਾਈਟ ਦੇ ਰਹੇ ਹੋ, ਹਾਈਡਰੇਸ਼ਨ ਕਿੰਨੀ ਹੈ, ਤਾਂ ਕਿ ਅੱਛਾ ਪਾਣੀ ਦੀ ਇਨਟੇਕ ਹੈ ਕਿ ਨਹੀਂ ਹੈ। ਇਹਨਾਂ ਚੀਜ਼ਾਂ ਤੇ ਡਿਪੈਂਡ ਕਰਦਾ ਹੈ ਤੁਸੀਂ ਕਿੰਨੀ ਜਲਦੀ ਰਿਕਵਰ ਕਰਦੇ ਹੋ। ਬਟ ਇਹ ਹੈ ਕਿ ਸਾਨੂੰ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਕਿ ਅਗਰ ਵਾਇਰਲ ਫੀਵਰ ਹੈ, ਫੀਵਰ ਦੇ ਵਿੱਚ ਅਗਰ ਬੁਖਾਰ 100 ਹੈ ਜਾਂ ਉਸ ਤੋਂ ਉੱਪਰ ਹੈ, ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਵੀ ਬੁਖਾਰ ਰੋਕਣ ਲਈ ਮੈਡੀਸਿਨ ਲਓ। ਬਟ ਇਹ ਹੈ ਕਿ ਤੁਹਾਨੂੰ ਵਾਇਰਲ ਫੀਵਰ ਵਿੱਚ ਹਮੇਸ਼ਾ ਉਹਨੂੰ ਥੋੜਾ ਟਾਈਮ ਦੇਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਆਪ ਹੀ ਬਾਡੀ ਦੀ ਇਮਿਊਨਿਟੀ ਇੰਨੀ ਅੱਛੀ ਹੁੰਦੀ ਹੈ ਕਿ ਉਹਨੂੰ ਕੰਟਰੋਲ ਕਰ ਲੈਂਦੀ ਹੈ। ਬਾਕੀ ਉਹਦੇ ਵਿੱਚ ਤੁਸੀਂ ਡਾਈਟ, ਹਲਕੀ ਡਾਈਟ, ਹਲਕਾ ਖਾਣਾ ਜੋ ਤੁਸੀਂ ਡਾਈਜੈਸਟ ਕਰ ਸਕੋ, ਅੱਛਾ ਐਸਾ ਕਾਰਬੋਹਾਈਡਰੇਟਸ ਖਾਓ ਜਿਹੜਾ ਗਲੂਕੋਜ਼ ਲੈਵਲ ਮੇਨਟੇਨ ਰਹੇ, ਪਾਣੀ ਦੀ ਹਾਈਡਰੇਸ਼ਨ ਅੱਛੀ ਰੱਖੋ ਤਾਂ ਕਿ ਜਿਹੜਾ ORS ਹੈ, ਨਿੰਬੂ ਪਾਣੀ ਹੈ, ਕੋਕੋਨਟ ਵਾਟਰ ਹੈ, ਇਹ ਚੀਜ਼ਾਂ ਲੈਂਦੇ ਰਹੋ, ਫਰੂਟਸ ਲਓ, ਅੱਛੀ ਮਤਲਬ ਇਦਾਂ ਦੀ ਹੈਲਦੀ ਡਾਈਟ ਲਓ ਜਿਹੜੀ ਡਾਈਜੈਸਟ ਵੀ ਹੋ ਜਾਏ ਅੱਛੀ ਤਰ੍ਹਾਂ ਔਰ ਜਿਹੜੀ ਹੈ ਤੁਹਾਡੀ ਬਾਡੀ ਦਾ ਗਲੂਕੋਜ਼ ਲੈਵਲ ਜਾਂ ਤੁਹਾਡੀ ਬਾਡੀ ਲਈ ਜੋ ਵੀ ਤੁਹਾਨੂੰ ਐਨਰਜੀ ਚਾਹੀਦੀ ਹੈ ਇੱਕ ਫੀਵਰ ਨਾਲ ਲੜਨ ਲਈ, ਉਹ ਮੇਨਟੇਨ ਰਹੇ। ਇਹ ਜ਼ਰੂਰ ਹੈ ਕਿ ਵਾਇਰਲ ਅਗਰ ਫੀਵਰ ਕੰਟਰੋਲ ਨਹੀਂ ਹੁੰਦਾ ਤਾਂ ਸੈਕੰਡਰੀਲੀ ਸਾਡੇ ਅੰਦਰ ਬੈਕਟੀਰੀਅਲ ਇਨਫੈਕਸ਼ਨ ਹੋ ਸਕਦਾ ਹੈ, ਬਟ ਜਦ ਤੱਕ ਵਾਇਰਲ ਇਨਫੈਕਸ਼ਨ ਹੈ ਤਦ ਤੱਕ ਐਂਟੀਬਾਇਓਟਿਕਸ ਦਾ ਕੋਈ ਰੋਲ ਨਹੀਂ ਹੈ ਬਾਡੀ ਦੇ ਵਿੱਚ, ਉਹ ਸਾਨੂੰ ਅਵੋਇਡ ਹੀ ਕਰਨੀਆਂ ਚਾਹੀਦੀਆਂ। ਬਟ ਇਹ ਹੈ ਕਿ ਜਦੋਂ ਇਹ ਚੀਜ਼ਾਂ ਚੱਲ ਰਹੀਆਂ ਤਾਂ ਬਾਡੀ ਦੀ ਇਮਿਊਨਿਟੀ ਅੱਛੀ ਹੋਣੀ ਜ਼ਰੂਰੀ ਹੈ। ਤੁਸੀਂ ਉਸ ਬਿਮਾਰੀ ਨਾਲ ਤਾਂ ਹੀ ਲੜ ਪਾਓਗੇ ਜੇ ਤੁਹਾਡੀ ਬਾਡੀ ਦੀ ਇਮਿਊਨਿਟੀ ਅੱਛੀ ਹੈ। ਔਰ ਵਾਇਰਲ ਦੇ ਵਿੱਚ ਤਾਂ ਇਹੀ ਹੈ ਕਿ ਜਿੰਨੀ ਅੱਛੀ ਤੁਹਾਡੀ ਇਮਿਊਨਿਟੀ ਹੈ, ਉਨੀ ਜਲਦੀ ਵਾਇਰਲ ਇਨਫੈਕਸ਼ਨ ਨੂੰ ਤੁਸੀਂ ਲੜ ਪਾਉਂਦੇ ਹੋ ਜਾਂ ਉਹਦੀਆਂ ਕੰਪਲਿਕੇਸ਼ਨਸ ਤੋਂ ਬਚ ਜਾਂਦੇ ਹੋ। ਮੈਂ ਕਹਿ ਰਹੀ ਹਾਂ ਕਿ ਬਾਹਰ ਦੀ ਕੋਈ ਵੀ ਚੀਜ਼ ਹੋਏਗੀ, ਹਾਈਜੀਨ ਕੋਈ ਕਿੰਨਾ ਕੁ ਮੇਨਟੇਨ ਕਰ ਲੇਗਾ। ਘਰ ਦੀ ਜਿਹੜੀ ਚੀਜ਼ ਹੋਏਗੀ ਜ਼ਰੂਰੀ ਉਹ ਤਾਂ ਹੈ ਹੀ ਹੈ ਕਿ ਉਹ ਅੱਛੀ ਹੋਏਗੀ, ਹਾਈਜੀਨ ਵਾਲੀ ਹੋਏਗੀ ਔਰ ਅਸੀਂ ਖੁਦ ਉਹਦੇ ਜੋ ਚੀਜ਼ਾਂ ਪਾਵਾਂਗੇ, ਸਾਨੂੰ ਪਤਾ ਹੋਏਗਾ ਕਿ ਅਸੀਂ ਇਹ ਚੀਜ਼ ਕੰਜ਼ਿਊਮ ਕਰ ਰਹੇ ਹਾਂ ਔਰ ਇਹਦੀ ਨਿਊਟ੍ਰੀਸ਼ਨ ਵੈਲਿਊ ਕੀ ਹੈ। ਬਾਹਰ ਦਾ ਸਾਨੂੰ ਕੁਝ ਨਹੀਂ ਪਤਾ ਕਿ ਅਸੀਂ ਕੀ ਖਾ ਰਹੇ ਹਾਂ, ਉਹਦੇ 'ਚ ਕੀ ਪਾਇਆ, ਕੀ ਪ੍ਰੀਜ਼ਰਵੇਟਿਵ ਪਾਇਆ, ਕਿ ਕੋਈ ਫਲੇਵਰਸ ਐਡ ਕੀਤੇ ਹੈ, ਕੁਝ ਨੈਚੁਰਲ ਚੀਜ਼ ਹੈ ਵੀ ਹੈ ਕਿ ਨਹੀਂ ਹੈ।
It ਮੀਨ ਸਾਨੂੰ ਬਾਹਰ
ਬਾਡੀ ਜਿਹੜੀ ਹੈ ਸਾਰੀ ਵੀਕ ਹੁੰਦੀ ਹੈ, ਤਾਂ ਜਿਹੜਾ ਆਪਣਾ ਡਾਈਜੈਸ਼ਨ ਵੀ ਥੋੜ੍ਹੀ ਸਲੋ ਹੁੰਦੀ ਹੈ। ਤਾਂ ਕੋਸ਼ਿਸ਼ ਇਹੀ ਕਰੋ ਕਿ ਡਾਈਟ ਐਸੀ ਖਾਓ ਕਿ ਜਿਹੜੀ ਬਾਡੀ ਆਸਾਨੀ ਨਾਲ ਡਾਈਜੈਸਟ ਕਰ ਪਾਏ, ਜੋ ਉਹਦੇ ਵਿੱਚ ਨਿਊਟ੍ਰੀਐਂਟਸ ਨੇ ਉਹ ਬਾਡੀ ਆਸਾਨੀ ਨਾਲ ਲੈ ਪਾਏ। ਜਿਵੇਂ ਕਿ ਆਪਾਂ ਨੂੰ ਜਿਹੜੀ ਕਾਰਬੋਹਾਈਡਰੇਟਸ ਨੇ, ਜਿੱਦਾਂ ਹਲਕੇ ਦਾਲ ਚਾਵਲ, ਜਿੱਦਾਂ ਸਭ ਤੋਂ ਅੱਛੀ ਡਾਈਟ ਇਹੀ ਹੁੰਦੀ ਹੈ ਕਿ ਹਲਕੇ ਦਾਲ ਚਾਵਲ ਖਾਓ, ਕਿ ਤੁਸੀਂ ਜਿਹੜੀ ਉਹਦੇ ਸਾਰਾ ਕੁਛ ਆ ਗਿਆ, ਪ੍ਰੋਟੀਨ ਵੀ ਆ ਗਿਆ, ਕਾਰਬਸ ਵੀ ਆ ਗਈਆਂ, ਜੋ ਤੁਹਾਡੀ ਬਾਡੀ ਨੂੰ ਉਸ ਟਾਈਮ ਲੋੜ ਹੈ। ਕਿਉਂਕਿ ਬਾਡੀ ਦੇ ਫੀਵਰ ਦੇ ਵਿੱਚ ਮੈਟਾਬੋਲਿਜ਼ਮ ਤੇਜ਼ ਹੋ ਗਿਆ, ਬਾਡੀ ਨੂੰ ਐਨਰਜੀ ਚਾਹੀਦੀ ਹੈ। ਐਨਰਜੀ ਕਿੱਥੋਂ ਮਿਲੇਗੀ? ਕਾਰਬਸ ਤੋਂ, ਗਲੂਕੋਜ਼ ਤੋਂ। ਤੇ ਗਲੂਕੋਜ਼ ਲੈਵਲ ਆਪਣਾ ਮੇਨਟੇਨ ਜ਼ਰੂਰ ਰੱਖੋ ਜਦੋਂ ਵੀ ਤੁਹਾਨੂੰ ਵਾਇਰਲ ਹੈ। ਵਾਇਰਲ ਕੀ ਹੈ? ਵਾਇਰਲ ਦੇ ਵਿੱਚ ਫੀਵਰ ਹੋ ਰਿਹਾ ਨਾ ਤੁਹਾਨੂੰ, ਬਾਡੀ ਜਦੋਂ ਫੀਵਰ ਹੋ ਰਿਹਾ ਹੈ ਤਾਂ ਸਵੈਟਿੰਗ ਹੋ ਰਹੀ ਹੈ, ਸਵੈਟਿੰਗ ਨਾਲ ਪਾਣੀ ਦਾ ਲਾਸ ਹੋ ਰਿਹਾ ਹੈ, ਤੇ ਬਾਡੀ ਨੂੰ ਕੀ ਚਾਹੀਦਾ? ਪਾਣੀ। ਤੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਲਿਕੁਇਡ ਜ਼ਿਆਦਾ ਲਈਏ, ਹਾਈਡਰੇਸ਼ਨ ਪੂਰੀ ਰਹੇ ਬਾਡੀ ਦੀ। ਮੇਨ ਤਾਂ ਮਤਲਬ ਇਹੀ ਹੈ, ORS ਦੇ ਦਿਓ, ਉਹਦੇ 'ਚ ਤੁਸੀਂ ਨਿੰਬੂ ਪਾਣੀ ਦੇ ਦਿਓ, ਲੱਸੀ ਦੇ ਦਿਓ, ਦਹੀਂ ਦੇ ਦਿਓ, ਜੋ ਵੀ ਮਤਲਬ। ਪਰ ਜਿਹੜੀਆਂ ਚੀਜ਼ਾਂ ਸੂਪਸ ਵਗੈਰਾ ਨੇ, ਇਹ ਵੀ ਬਹੁਤ ਹੈਲਪ ਕਰਦੀਆਂ ਨੇ, ਕਿਉਂਕਿ ਬਾਡੀ ਨੂੰ ਵਾਰਮਥ ਦੀ ਲੋੜ ਹੁੰਦੀ ਹੈ, ਕਿਉਂਕਿ ਬਾਡੀ ਬਹੁਤ ਲੋ ਵੀਕ ਕਰ ਰਹੀ ਹੁੰਦੀ, ਫੀਲ ਕਰ ਰਹੀ ਹੁੰਦੀ ਹੈ, ਔਰ ਇਹ ਹੈ ਕਿ ਠੰਡ ਵੀ ਲੱਗ ਰਹੀ ਹੁੰਦੀ ਹੈ, ਤਾਂ ਤੁਹਾਨੂੰ ਲੱਗਦਾ ਕੋਈ ਗਰਮ ਚੀਜ਼ ਮਿਲੇ, ਗਰਮ ਦੁੱਧ ਹੋ ਗਿਆ, ਗਰਮ ਸੂਪ ਹੋ ਗਿਆ, ਇੱਦਾਂ ਦੀ ਚੀਜ਼ਾਂ ਪ੍ਰੈਫਰ ਕਰਨੀਆਂ। ਤੁਹਾਨੂੰ ਪੇਟ ਡਾਇਰੀਆ ਹੋ ਰਿਹਾ, ਵੋਮਿਟਿੰਗ ਹੋ ਰਹੀ ਹੈ, ਤਾਂ ਜ਼ਰੂਰ ਤੁਸੀਂ ਇਹ ਚੀਜ਼ਾਂ ਨੂੰ ਕੰਟਰੋਲ ਕਰੋ। ਬਟ ਇਹ ਹੈ ਕਿ ਜਿਹੜੀ ਚੀਜ਼ ਬੋਇਲਡ ਹੈ, ਦੁੱਧ ਬੋਇਲਡ ਹੈ, ਤਾਂ ਤੁਸੀਂ ਉਹਨੂੰ ਲੈ ਸਕਦੇ ਹੋ, ਐਸੀ ਕੋਈ ਪ੍ਰੋਬਲਮ ਨਹੀਂ ਹੈ ਅਗਰ ਤੁਹਾਨੂੰ ਡਾਈਜੈਸਟ ਹੋ ਰਿਹਾ। ਜੋ ਜੋ ਫੀਵਰ ਵਿੱਚ ਹਮੇਸ਼ਾ ਪੇਸ਼ੈਂਟ ਉਹੀ ਚੀਜ਼ ਮੰਗੇਗਾ ਜੋ ਉਹਦੀ ਬਾਡੀ ਡਾਈਜੈਸਟ ਕਰ ਪਾਏਗੀ। ਪੇਸ਼ੈਂਟ ਉਹੀ ਡਿਮਾਂਡ ਕਰਦਾ ਹੈ ਜੋ ਉਹਦੀ ਬਾਡੀ ਨੂੰ ਲੱਗਦਾ ਹੈ ਕਿ ਮੈਂ ਇਹ ਖਾ ਸਕਦਾ। ਜਦੋਂ ਬਾਡੀ ਇਹ ਰੱਬ ਨੇ ਐਸਾ ਅੱਛੀ ਮਤਲਬ ਬਾਡੀ ਦੀ ਬਣਾਈ ਹੈ ਇਮਿਊਨ ਸਿਸਟਮ ਕਿ ਉਹ ਚੀਜ਼ ਮੰਗੇਗੀ ਹੀ ਨਹੀਂ ਬਾਡੀ ਜਿਹੜੀ ਤੁਹਾਡੀ ਡਾਈਜੈਸਟ ਨਹੀਂ ਕਰ ਪਾਏਗੀ ਉਸ ਟਾਈਮ। ਤੁਸੀਂ ਉਹੀ ਫੀਵਰ ਹੁੰਦਾ ਹੈ, ਬੰਦੇ ਦੀ ਭੁੱਖ ਮਰ ਜਾਂਦੀ। ਕਿਉਂ ਮਰ ਜਾਂਦੀ ਹੈ? ਕਿਉਂਕਿ ਬਾਡੀ ਦਾ ਜਿਹੜਾ ਸਿਸਟਮ ਹੈ ਸਾਰੇ ਸਲੋ ਹੋ ਗਏ, ਡਾਈਜੈਸ਼ਨ ਵੀ ਸਲੋ ਹੋ ਗਈ, ਤਾਂ ਉਹਨਾਂ ਨੂੰ ਇਹ ਲੱਗ ਬਾਡੀ ਨੂੰ ਇਹ ਲੱਗਦਾ ਕਿ ਕੁਝ ਹਲਕੀ ਚੀਜ਼ ਮਿਲੇ ਜਿਹੜੀ ਮੈਂ ਡਾਈਜੈਸਟ ਕਰ ਪਾਵਾਂ। ਇਹ ਜਦੋਂ ਬਾਡੀ ਦੀ ਇਮਿਊਨਿਟੀ ਵੀਕ ਹੋਏਗੀ ਐਜ਼ ਸੱਚ, ਇਹ ਚਿਪਸ ਵਗੈਰਾ, ਚਲੋ ਇਹ ਹੈ ਕਿ ਬਹੁਤ ਜ਼ਿਆਦਾ ਕੰਜ਼ਿਊਮ ਕਰੋਗੇ ਤਾਂ ਕੋਈ ਵੀ excess of everything is bad, ਕੁਝ ਵੀ ਤੁਸੀਂ ਐਕਸੈਸ ਚ ਖਾਓਗੇ ਤਾਂ ਨੁਕਸਾਨ ਕਰੇਗਾ ਹੀ। ਬਟ ਇਹ ਹੈ ਕਿ ਅਗਰ ਤੁਹਾਡੀ ਬਾਡੀ ਵੀਕ ਹੈ, ਕਿ ਲੱਗ ਰਿਹਾ ਕਿ ਨਹੀਂ ਮੈਂ ਡਾਈਜੈਸਟ ਕਰ ਪਾ ਰਿਹਾ ਚੀਜ਼ਾਂ ਨੂੰ, ਤਾਂ ਅਵੋਇਡ ਹੀ ਕਰਨਾ ਚਾਹੀਦਾ। ਵਾਇਰਲ ਫੀਵਰ ਕੀ ਹੈ? ਉਹ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਇਹਦੇ ਵਿੱਚ ਇਮਿਊਨਿਟੀ ਦੀ ਜਿਹੜੀ ਕਮਜ਼ੋਰੀ ਹੈ, ਉਹਦੇ ਨਾਲ ਹੀ ਸਭ ਨੂੰ ਵਾਇਰਲ ਕਿਉਂ ਨਹੀਂ ਹੁੰਦਾ? ਅਗਰ 50% ਪੋਪੂਲੇਸ਼ਨ ਨੂੰ ਹੋ ਰਿਹਾ, 50 ਨੂੰ ਨਹੀਂ ਵੀ ਤਾਂ ਹੋ ਰਿਹਾ। ਇਹਦਾ ਮਤਲਬ ਇਹੀ ਹੈ ਕਿ ਜਿਨ੍ਹਾਂ ਨੂੰ ਨਹੀਂ ਹੋ ਰਿਹਾ, ਉਹਨਾਂ ਦੀ ਇਮਿਊਨਿਟੀ ਅੱਛੀ ਹੈ। ਤੇ ਇਸ ਕਰਕੇ ਇਹ ਹੈ ਕਿ ਆਪਣੀ ਡਾਈਟ, ਆਪਣਾ ਆਸ-ਪਾਸ ਹਾਈਜੀਨ, ਆਪਣੀ ਰੋਜ਼ ਦੀ ਐਕਸਰਸਾਈਜ਼, ਆਪਣੀ ਬਾਡੀ ਦੀ ਐਕਟੀਵਿਟੀ, ਕਿ ਬਾਡੀ ਨੂੰ ਜਿੰਨਾ ਐਕਟਿਵ ਰੱਖਾਂਗੇ ਉਨੀ ਜ਼ਿਆਦਾ ਬਾਡੀ ਜਿਹੜੀ ਹੈ ਉਹਦੀ ਅੱਛੀ ਇਮਿਊਨਿਟੀ ਹੋ ਜਾਏਗੀ।